ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 33ਵੀਂ ਚੱਲੀ। ਇੱਕ ਦਿਨ ਗੁਰੂ ਜੀ ਜੰਗਲ ਵਿਖੇ ਦੀਵਾਨ ਲਗਾਇਆ। ਜੰਗਲ ਵਾਸੀਆਂ ਨੂੰ ਦਰਸ਼ਨ ਦਿੱਤਾ। ਸਿੰਘਾਂ ਨੂੰ ਬੜਾ ਹੈ ਭੈ ਹੋਇਆ। ਸੰਗਤ ਪੁੱਛਿਆ, ਗੁਰੂ ਜੀ ਇੱਥੋਂ ਸਾਨੂੰ ਡਰ ਕਿਉਂ ਆਉਂਦਾ ਹੈ, ਡੇਰਾ ਚੁੱਕ ਲਓ। ਬਚਨ ਹੋਇਆ, ਸਿੱਖੋ ਇੱਥੇ ਪ੍ਰੇਤ ਭੂਤਾਂ ਚੁੜੇਲਾਂ ਦਾ ਵਾਸ ਹੈ, ਸਾਡਾ ਤੀਰ ਲੈ ਕੇ ਕਾਰ ਕੱਢੋ। ਜਾਂ ਕਾਰ ਕੱਢੀ ਸੁਖ ਪ੍ਰਾਪਤ ਹੁਆ। ਸਿੱਖਾਂ ਕਿਹਾ, ਗੁਰੂ ਜੀ ਸਾਨੂੰ ਦਿਖਾਓ। ਗੁਰੂ ਜੀ ਸ਼ਬਦ ਪੜ੍ਹਿਆ, ਸਰਬ ਭੂਤ ਆਪੇ ਵਰਤਾਰਾ, ਸਰਬ ਨੈਣ ਆਪੇ ਪੇਖਣਹਾਰਾ। ਭੂਤ ਪ੍ਰੇਤ ਚੁੜੇਲਾਂ ਦਿਸਣ ਲੱਗੇ। ਆਣ ਗੁਰੂ ਪਾਸ ਅਰਦਾਸ ਕਰਨ, ਗੁਰੂ ਜੀ ਸਾਡਾ ਬੁਰਾ ਹਾਲ ਹੈ, ਸਾਡੀ ਗਤੀ ਤੇਥੋਂ ਬਿਨਾਂ ਹੋਰ ਕੋਈ ਨਹੀਂ ਕਰ ਸਕਦਾ। ਗੁਰਾਂ ਪੁੱਛਿਆ, ਤੁਸੀਂ ਆਪਣਾ ਹਾਲ ਦੱਸੋ, ਐਸੀ ਜੂਨ ਕਿਉਂ ਪਾਈ ਹੈ? ਉਹਨਾਂ ਆਖਿਆ, ਗੁਰੂ ਜੀ ਹੁਣ ਸਾਡਾ ਪੰਥ ਘਟ ਗਿਆ ਹੈ। ਜਦੋਂ ਦਾ ਗੁਰੂ ਨਾਨਕ ਜੀ ਅਵਤਾਰ ਧਾਰਿਆ ਹੈ, ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਲੱਗੇ ਹਨ। ਜਿਸ ਪ੍ਰਾਣੀ ਦਾ ਸੰਸਕਾਰ ਤੋਂ ਕੜਾਹ ਪ੍ਰਸ਼ਾਦ ਨਹੀਂ ਕਰਦੇ, ਪ੍ਰਾਣੀਆਂ ਨਿਮਿਤ ਪੁੰਨ ਧਰਮਸ਼ਾਲਾ ਨਹੀਂ ਭੇਜਦੇ, ਉਹ ਪ੍ਰਾਣੀ ਪ੍ਰੇਤ ਹੋ ਜਾਂਦੇ ਹਨ। ਪਿੱਤਰਾਂ ਦੇ ਨਿਮਿਤ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੇ ਜਾਂ ਕਰਾਵੇ ਤਾਂ ਗਤੀ ਹੁੰਦੀ ਹੈ। ਸ਼ਬਦ ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤੇ ਪਾਪਾ ਖਾਏ। ਭੂਤਾਂ ਕਿਹਾ, ਜੋ ਸਿੱਖ ਸਿੱਖਣੀ ਖੰਡੇ ਦਾ ਅੰਮ੍ਰਿਤ ਨਹੀਂ ਛਕਦੇ, ਗੁਰੂ ਕੀ ਬਾਣੀ ਕੰਠ ਔਰ ਪਾਠ ਮਾਤਰ ਵੀ ਨਹੀਂ ਕਰਦੇ, ਨਾ ਗੁਰਾਂ ਦੀ ਕੱਛ ਕੇਸ ਦੀ ਰਹਿਤ ਰੱਖਦੇ ਹਨ, ਉਹ ਮਰ ਕੇ ਭੂਤ ਹੁੰਦੇ ਹਨ। ਚੁੜੇਲਾਂ ਕਹੀਆਂ, ਜਿਸ ਕੰਨਿਆ ਦੇ ਵਿਆਹ ਦੀ ਤਿਆਰੀ ਹੁੰਦੀ ਹੈ, ਤੇਲ ਚਾੜ੍ਹਦੇ ਹਨ, ਢੋਲ ਵਜਾਉਂਦੇ ਹਨ, ਸੈਂਤ ਪੈਂਦੀ ਹੈ ਜਾਂ ਪਾਂਦੇ ਲਾਵਾਂ ਪੜ੍ਹਦੇ ਹਨ, ਉਸ ਵੇਲੇ ਅਸੀਂ ਕੰਨਿਆ ਦੇ ਸਿਰ ਦਾ ਇੱਕ ਬਾਲ ਪੁੱਟ ਕੇ ਪਾਸ ਰੱਖਦੀਆਂ ਹਾਂ ਜਾਂ ਦੇਵ ਨੇਤ ਮੇ ਉਹ ਪ੍ਰਸਤੂਤ ਸਮੇਂ ਮਰੇ ਹੋਏ ਚੁੜੇਲ ਹੋ ਜਾਂਦੀ ਹੈ। ਉਸਕੇ ਲੋਹੇ ਦੇ ਕਿੱਲ ਕਾਜੀ ਪਾਸੋਂ ਹਿੰਦੂ ਮਰਵਾਉਂਦੇ ਹਨ, ਨਾਲੇ ਪਹੋਏ ਕੁਲਖੇਤਰ ਜਾਂਦੇ ਹਨ, ਤਾਂ ਵੀ ਗਤੀ ਨਹੀਂ ਹੁੰਦੀ। ਗੁਰੂ ਗ੍ਰੰਥ ਸਾਹਿਬ ਦੀਆਂ ਲਾਵਾਂ ਪੜ੍ਹਨ ਤੇ ਵਿਆਹ ਹੋਵੇ, ਉਹ ਭਾਵੇਂ ਪ੍ਰਸਤੂਤ ਕੀ ਮੌਤ ਮਰੇ, ਉਹ ਤਾਂ ਵੀ ਚੁੜੇਲ ਨਹੀਂ ਹੁੰਦੀ, ਉਹ ਸਦਗਤੀ ਨੂੰ ਪ੍ਰਾਪਤ ਹੋਤੀ ਹੈ। ਅਸੀਂ ਸਭ ਪਛਾਣ ਰੱਖਦੀਆਂ ਹਾਂ, ਮਾਪੇ ਸਹੁਰਿਆਂ ਕੋ ਦੁੱਖ ਦਿੰਦੀਆਂ ਹਨ। ਗੁਰੂ ਜੀ ਬਚਨ ਕੀਤਾ, ਆਪਣੀਆਂ ਧੀਆਂ ਦੀ ਰੱਖਿਆ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲਾਵਾਂ ਆਨੰਦ ਸਾਹਿਬ ਪੜ੍ਹੋ। ਜੋ ਗੁਰੂ ਜੀ ਦੀ ਬਾਣੀ ਪੜ੍ਹੇਗਾ, ਗੁਰੂ ਦੀ ਬਾਣੀ ਤੇ ਨਿਸ਼ਚਾ ਕਰੇਗਾ, ਉਹ ਕਦੀ ਭੂਤ ਪ੍ਰੇਤ ਨਾ ਬਣੇਗਾ। 1 ਰੁਪਇਆ ਗੁਰੂ ਗ੍ਰੰਥ ਜੀ ਕੀ ਪੂਜਾ ਕਰਕੇ ਛੱਟਾ ਦੇਵੋ, ਜੇ ਉਹ ਹੁਕਮ ਮੰਨੇਗਾ ਸੁਖ ਪਾਏਗਾ।
ਜੋ ਕੋਈ ਇਸ ਮਰਿਆਦਾ ਤੋਂ ਤੁਹਾਨੂੰ ਪਾਪੀ ਲੋਕ ਰੋਕਣ ਤਾਂ ਉਹਨਾਂ ਦੇ ਤੇ ਗੁਰੂ ਦੋਖੀਆਂ ਦੇ ਕਹੇ ਨਹੀਂ ਲੱਗਣਾ। ਤੁਸੀਂ ਸ਼ੇਰ ਹੋ, ਕੁੱਤੇ ਬਹੁਤ ਭੌਂਕਦੇ ਹੈ। ਜੋ ਗੁਰਾਂ ਦੇ ਬੇਮੁਖ ਹਨ, ਉਹ ਕੋਈ ਵੇਦਾਂ ਸ਼ਾਸਤਰਾਂ ਦੀਆਂ ਤੁਹਾਨੂੰ ਪਲੋਟਾਂ ਦੇਣੀਆਂ ਹਨ। ਧਰਮ ਨੂੰ ਨਹੀਂ ਤਿਆਗਣਾ, ਉਸ ਦਾ 100 ਵਾਰੀ ਮੂੰਹ ਫਿਟਕਾਰਨਾ, ਉਸ ਨੂੰ ਚੂੜੇ ਦਾ ਰੂਪ ਜਾਣ ਕੇ ਮੂੰਹ ਨਹੀਂ ਲਾਉਣਾ। ਉਹ ਤੁਹਾਡੇ ਨਾਲ ਘਾਤ ਕਰੇਗਾ, ਵਿਸਾਹ ਨਹੀਂ ਕਰਨਾ, ਆਪਣੇ ਗੁਰੂ ਤੇ ਬੇਮੁਖ ਕਰੇਗਾ। ਇਹ ਵਚਨ ਸੁਣ ਕੇ ਸਿੱਖਾਂ ਬੇਨਤੀ ਕਰੀ, ਹੇ ਗੁਰੂ ਜੀ, ਕਿਰਪਾ ਕਰਿਓ, ਜੋ ਤੇਰਾ ਹੁਕਮ ਨਾ ਭੁੱਲੇ, ਸਗਲ ਸ੍ਰਿਸ਼ਟੀ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ, ਲੱਖ ਕਰੋਰੀ ਬੰਧੂ ਨਾ ਪਰੇ, ਹਰ ਕਾ ਨਾਮ ਜਪਤ ਨਿਸਤਰੈ। ਆਗੇ ਸਾਖੀ 34ਵੀਂ ਚੱਲੀ। ਸ਼੍ਰੀ ਗੁਰੂ ਮਹਾਰਾਜ ਨਰਮਦਾ ਨਦੀ ਦੇ ਕਿਨਾਰੇ ਆਨੰਦ ਸੰਯੁਕਤ ਬੈਠ ਰਹੇ ਥੇ। ਸਿੱਖਾਂ ਅਰਜ਼ ਕਰੀ, ਗੁਰੂ ਜੀ, ਸਹਸਕ੍ਰਿਤੀ ਚੰਗੀ ਹੁੰਦੀ ਹੈ ਜਾਂ ਗੁਰਮੁਖੀ? ਗੁਰੂ ਜੀ ਹੁਕਮ ਦਿੱਤਾ, ਸਿੱਖੋ, ਪਹਿਲੀ ਪੌੜੀ ਜਪਜੀ ਕਾ 10,000 ਪਾਠ ਕਰੋ। ਸੁਸਰਤੀ ਉਰਾਦੋ ਜਾਂ ਵੇਦ ਦੇਵਤਾ ਪ੍ਰਸੰਨ ਹੁਆ। ਉਸਨੇ ਕਹਾ, ਕਲਯੁਗ में जो कोई सहस्कृति बोली है, ਗੁਰਮੁਖੀ ਮਨ ਨਾ ਵਸ ਰਹੇਗਾ, ਸੁਣਨ ਵਾਲਿਆਂ ਦੀ ਗਤੀ ਨਹੀਂ ਹੋਵੇਗੀ। ਇਸਕੋ ਮੇਰਾ ਸਰਾਪ ਹੈ, ਜੋ ਸਹਸਕ੍ਰਿਤੀ ਪੜ੍ਹੇਗਾ ਉਸਕਾ ਹਸ ਬੋਲੀ ਹੈ। ਪੜ੍ਹਨੇ ਸੇ ਅਰਥ ਭਾਸ ਜਾਂਦਾ ਹੈ, ਮੁਗਧ ਵੀ ਸਮਝ ਲੈਂਦਾ ਹੈ। ਸਹਸਕ੍ਰਿਤੀ ਪਾਠ ਸੇ ਸਮਝ ਨਹੀਂ ਹੋਤੀ। ਗੁਰੂ ਜੀ ਸਮੇਂ ਅਨੁਸਾਰ ਵਿਦਿਆ ਫਲਤੀ ਹੈ। ਕੱਲੂ ਮੈਂ ਗੁਰਮੁਖੀ ਪ੍ਰਵਾਨ ਹੈ। ਗੁਰੂ ਜੀ ਬਚਨ ਕੀਤਾ, ਸਿੱਖੋ, ਤੁਸੀਂ ਤਾਂ ਦੇਵਤੇ ਅਵਤਾਰ ਹੋ, ਗੁਰਮਤਿ ਸਮਝ ਲਓ। ਜੇਕਰ ਸਹਸਕ੍ਰਿਤੀ ਪੜ੍ਹਨ ਵਿੱਚ ਫਾਇਦਾ ਹੋਤਾ ਤਾਂ ਸ੍ਰੀ ਗੁਰੂ ਨਾਨਕ ਜੀ ਗੁਰਮੁਖੀ ਦਾ ਉਚਾਰ ਹੀ ਨਾ ਕਰਦੇ। ਤੁਸੀਂ ਗੁਰਮੁਖੀ ਪੜ੍ਹੋ, ਸਾਡਾ ਧਰਮ ਹੈ। ਸਤਯੁਗ, ਦੁਆਪਰ, ਤ੍ਰੇਤਾ ਸੰਸਕ੍ਰਿਤੀ ਪੜ੍ਹਨੇ ਸੇ ਭੇਦ ਨਹੀਂ ਖੁੱਲਦਾ ਸੀ। ਸਾਰਿਆਂ ਜੀਵਾਂ ਦੀ ਮੁੜ ਮਹੱਤਵ ਰਹਿੰਦੀ ਸੀ। ਫਿਰ ਅਕਾਲ ਪੁਰਖ ਦਾ ਹੁਕਮ ਹੁਆ, ਨਾਨਕ ਨਿਰੰਕਾਰੀ ਗੁਰਮੁਖੀ ਉਚਾਰੀ। ਸਭ ਜੀਵਾਂ ਕੋ ਪੜ੍ਹਨੇ ਸੁਣਨੇ ਸੇ ਅਰਥ ਭਾਸਣ ਲੱਗਾ। ਵੇਦਾਂ ਸ਼ਾਸਤਰਾਂ ਦੇ ਪੜ੍ਹਨ ਵਾਲਿਆਂ ਕੋ ਈਰਖਾ ਪਈ। ਭਾਸ਼ਾ ਸ਼ੁੱਧਰੀ ਬੋਲੀ ਕਾ ਨਾਮ ਹੈ। ਭਾਈ ਗੁਰਦਾਸ ਜੀ ਦਾ ਸ਼ਬਦ, ਤਬ ਸਹਿਜ ਰਚਿਓ ਖਾਲਸਾ ਸਾਬਤ ਮਰਦਾਨਾ, ਇਉ ਉਠੇ ਸਿੰਘ ਭਵਕਾਰੀ ਕਹਿ ਸਭ ਜਗਤ ਡਰਪਾਨਾ। ਸਿੱਖੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨੇ ਤੇ ਵਿਰਾਗ ਵੱਧਦਾ ਹੈ, ਸ਼ਾਸਤਰਾਂ ਦੇ ਪੜ੍ਹਨੇ ਸੇ ਵਿਰਾਗ ਘਟਦਾ ਹੈ। ਸਿੱਖਾਂ ਪ੍ਰਸ਼ਨ ਕੀਤਾ, ਇਸਤਰੀ ਵਿਧਵਾ ਰੱਖੜੀ ਕਿਸਨੇ ਲਿਖਿਆ ਹੈ? ਸਿੱਖੋ, ਅੱਗੇ ਕਰੇਵਾ ਹੋਤਾ ਸੀ ਕਿ ਨਹੀਂ?
ਸਿੱਖਾਂ ਨੇ ਕਿਹਾ, ਬ੍ਰਹਮਾ ਨੇ ਬੇਟੀ ਕਾ ਸੁੰਦਰ ਰੂਪ ਦੇਖ ਮਨ ਚਲਾਇਮਾਨ ਕੀਆ ਸੀ। ਬੇਟੀ ਨੇ ਹੁਕਮ ਨਾ ਮੰਨਿਆ ਤਾਂ ਕ੍ਰੋਧ ਸੇ ਕਿਹਾ, ਉਹ ਉੱਡ ਗਈ, ਹੱਥ ਨਾ ਆਈ। ਉਸਨੇ ਲਿਖਿਆ, ਰੰਡੀ ਬੰਡੀ ਦਾ ਕਰੇਵਾ ਕਰੋ, ਉਸ ਨਾਲ ਨਹੀਂ ਵਰਤਣਾ। ਸਿੱਖੋ, ਇਸ ਪਾਪ ਤੋਂ ਰੰਡੀ ਵਿਧਵਾ ਨਾਲ ਆਨੰਦ ਨਹੀਂ ਕਰਦੇ, ਤਾਂ ਹੀ ਹਿੰਦੂਆਂ ਦਾ ਤੇਜ ਵੱਧਦਾ ਜਾਂਦਾ ਹੈ। ਯੁਵਾ ਅਵਸਥਾ ਕਾਮ ਦੇ ਵਸ ਹੈ। ਜੋ ਰੇਤ ਆਹਾਰੀ ਹਨ, ਉਹ ਵੀ ਕਾਮ ਤੋਂ ਡਰਦੇ ਪਏ ਹਨ ਔਰ ਪੁਕਾਰ ਰਹੇ ਹਨ। 404 ਚਲਿੱਤਰ ਕਾਮਦੇਵ ਦੇ ਵਰਤੰਤ ਕਾ ਲਿਖਿਆ ਹੈ। ਨਾਰਦ ਸਾਰਦ ਕਾਮ ਨੇ ਮਾਰੇ, ਸੰਗਤਾਂ ਅਰਜ਼ ਕੀਤੀ, ਜੀ ਹਿੰਦੂ ਮੁਸਲੇ ਕਿਉਂ ਹੁੰਦੇ ਹੈ ਜੀ? ਸਿੱਖੋ, ਜਿਹੜੇ ਹਲਾਲ ਖਾਂਦੇ ਹਨ, ਨਾਲੇ ਦਰੂਦੀ ਨਿਆਜ਼ ਤੇ ਚੂਰਮਾ ਖਾਂਦੇ ਹਨ, ਉਹ ਬੀਰਜ ਥੀਂ ਜਿਹੜੀ ਅੰਸ਼ ਪੈਦਾ ਕਰਦੇ ਹਨ, ਉਹਨਾਂ ਦੀ ਅੰਸ਼ ਮੁਸਲਿਆਂ ਨਾਲ ਪ੍ਰੀਤੀ ਕਰਦੇ ਹੈ। ਜਿਸ ਰੋਜ਼ ਤੀਵੀਂ ਖਾਵੰਦ ਸੰਗ ਪ੍ਰੀਤ ਕਰਦੀ ਹੈ, ਉਸ ਰੋਜ਼ ਗਰਭ ਠਹਿਰੇ ਤਬ ਇਸਤਰੀ ਕੇ ਮਸਤਕ ਕੇ ਸਾਹਮਣੇ ਜੈਸਾ ਪੁਰਸ਼ ਆਵੇ, ਤੈਸਾ ਹੀ ਪੁਰਸ਼ ਪੈਦਾ ਹੋਤਾ ਹੈ, ਅਥਵਾ ਮੁਸਲਮਾਨ ਹੋਵੇ ਅਥਵਾ ਚੰਡਾਲ ਹੋਵੇ। ਸਿੰਘ ਤੁਰਕ ਦੀ ਸੰਗਤ ਨਹੀਂ ਕਰਨੀ। ਫਿਰ ਸਿੱਖਣੀ ਨੇ ਗੁਰਾਂ ਪਾਸ ਅਰਜ਼ ਕਰੀ, ਮੇਰਾ ਖਾਵੰਦ ਮੇਰੇ ਹੱਥੋਂ ਅੰਨ ਨਹੀਂ ਖਾਂਦਾ। ਹੁਕਮ ਹੋਇਆ, ਸਿੱਖੋ, ਇਹਦੇ ਹੱਥੋਂ ਕਿਉਂ ਨਹੀਂ ਖਾਂਦਾ? ਅਰਜ਼ ਕਰੀ, ਗੁਰੂ ਜੀ, ਇਹ ਤੁਰਕਣੀ ਹੈ। ਬਚਨ ਹੋਇਆ, ਇਸ ਦੇ ਬੇਟੇ ਬੇਟੀਆਂ ਨੂੰ ਅੰਮ੍ਰਿਤ ਛਕਾ ਕੇ ਨਾਲ ਰਲਾ ਲਵੋ। ਸ਼ਬਦ ਮੋਇਆ ਜੀਵਦਿਆਂ ਗਤੀ ਹੋਵੇ ਜਾਂ ਸਿਰ ਪਾਇਆ ਪਾਣੀ। ਅੰਮ੍ਰਿਤ ਕਾ ਚੁੱਲ੍ਹਾ ਛਕਾ ਕੇ ਸੀਸ ਵਿਖੇ ਪਾ ਕੇ ਸਿੱਖਣੀ ਕਰ ਲਵੋ। ਸਿੱਖੋ, ਤੁਰਕਣੀ ਨੇ ਨਹੀਂ ਰਲਦੀ, ਕਿਉਂਕਿ ਹਿੰਦੂ ਧਰਮ ਵਿੱਚੋਂ ਸਭ ਕਾਮ ਦੇ ਵਸ ਹੋਕਰ ਰੰਨਾਂ ਦੇ ਮਗਰ ਲੱਗ ਕੇ ਤੁਰਕ ਹੁੰਦੇ ਹੈ। ਹੋਰ ਮੁਸਲਮਾਨਾਂ ਕੇ ਪਰਮੇਸ਼ਵਰ ਵਸ ਨਹੀਂ। ਸਿੱਖ ਨੇ ਅਰਜ਼ ਕਹੀ ਕਿ ਗੁਰੂ ਜੀ, ਮੇਰੀ ਬੇਟੀ ਕਾ ਸਿੱਖ ਸਾਕ ਨਹੀਂ ਲੜਦੇ। ਬਚਨ ਹੋਇਆ, ਸਿੱਖਾਂ ਦੇ ਬੇਟੇ ਬੇਟੀਆਂ ਸਾਡੇ ਹੀ ਬੇਟੇ ਬੇਟੀਆਂ ਹਨ। ਸਿੱਖ ਦਾ ਬਚਨ ਸੁਣਕਰ ਇੱਕ ਸਿੰਘ ਨੇ ਉਸ ਸਿੰਘ ਦੀ ਬੇਟੀ ਨਾਲ ਵਿਆਹ ਕਰ ਦਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀਆਂ ਲਾਵਾਂ ਪੜ੍ਹ ਆਨੰਦ ਪੜ੍ਹ ਪ੍ਰਵਾਨ ਕਰ ਦਿਆ ਔਰ ਇਹ ਵੀ ਕਿਹਾ, ਸਿੰਘ ਦੀ ਬੇਟੀ ਦੀ ਅੰਸ਼ ਦਾ ਦੋਸ਼ ਨਹੀਂ ਰੱਖਣਾ। ਤੀਵੀਂ ਦਾ ਮਜ਼ਹਬ ਕੋਈ ਨਹੀਂ, ਅੰਸਾ ਮਨੁੱਖ ਥੀ ਪੈਦਾ ਹੋਤੀ ਹੈ। ਸਿੱਖੋ, ਤੀਵੀਂ ਪਿੱਛੇ ਆਪਣਾ ਧਰਮ ਨਹੀਂ ਖੋਵੋ। ਇੱਕ ਸਿੱਖਣੀ ਨੇ ਅਰਜ਼ ਆਈ ਗੁਰੂ ਜੀ ਪਾਸ ਕਰੀ, ਮੇਰੇ ਖਾਵੰਦ ਕੋ ਸੁਭਾਵ ਪੜ ਗਿਆ ਹੈ, ਹਰ ਵੇਲੇ ਆਪਣੀਆਂ ਹੋਠਾਂ ਤੇ ਜ਼ਬਾਨ ਫੇਰਦਾ ਹੈ। ਬਚਨ ਕੀਤਾ, ਸਿੱਖਾ, ਕਿਉਂ ਫੇਰਦਾ ਹੈ? ਸਿੱਖ ਨੇ ਹੱਥ ਜੋੜ ਅਰਜ਼ ਕਰੀ, ਤੁਸਾਂ ਹੁਕਮ ਕੀਤਾ ਸੀ, ਜਬ ਆਪ ਕੀ ਔਧ ਨਿਧਾਨ ਬਨੈ ਅਤਿ ਹੀ ਰਨ ਮੈਂ ਤਬ ਜੂਝ ਮਰੂ। ਮੇਰੇ ਆਤਮੇ ਥੀ ਹਠ ਉਪਜਿਆ ਕਿ ਯੁੱਧ ਕਰਾਂ, ਤਾਂ ਅਨੇਕ ਪ੍ਰਕਾਰ ਦੀਆਂ ਅਪਸਰਾਂ ਭੂਖਣ ਸੁੰਦਰ ਪਾ ਕੇ ਆਨ ਦਰਸ਼ਨ ਦੀਆ। ਮੈਂ ਕਿਹਾ, ਇੱਥੋਂ ਆਪ ਹਟ ਜਾਵੋ, ਯੁੱਧ ਹੋਣਾ ਹੈ। ਉਹਨਾਂ ਕਿਹਾ, ਸਾਡੇ ਹੱਥਾਂ ਤੇ ਅੰਮ੍ਰਿਤ ਦੇ ਕਟੋਰੇ ਭਰੇ ਹੋਏ ਹੈ, ਨਾਲੇ ਫੁੱਲਾਂ ਦੀਆਂ ਮਾਲਾ ਹੈ, ਜਿਹੜੇ ਸਨਮੁਖ ਯੁੱਧ ਵਿੱਚ ਹੀ ਸ਼ਹੀਦ ਹੋਣਗੇ, ਅਸੀਂ ਉਸ ਕੋ ਵਰਾਂਗੀਆਂ। ਗੁਰੂ ਜੀ, ਮੈਂ ਬੜਾ ਯੁੱਧ ਕੀਤਾ ਸੀ। ਉਹਨਾਂ ਮੇਰੇ ਮੁਖ ਸਾਥ ਅੰਮ੍ਰਿਤ ਲਗਾਇਆ ਸੀ। ਮੇਰੇ ਪੈਰ ਵਿੱਚ ਜੁਬਾਰ ਦਾ ਮੁੱਢ ਲੱਗਾ। ਮੈਂ ਹੈਕ ਕੀਤਾ, ਉਹਨਾਂ ਅੰਮ੍ਰਿਤ ਹਟਾਏ ਲਿਆ। ਮੈਂ ਅੰਮ੍ਰਿਤ ਨਾ ਪੀਤਾ। ਜਦ ਹੁਣ ਮੈਨੂੰ ਭੁੱਖ ਤ੍ਰੇਹ ਲੱਗਦੀ ਹੈ ਤਾਂ ਮੈਂ ਹੋਠਾਂ ਤੇ ਜੀਭ ਲਾਉਂਦਾ ਹਾਂ, ਬੜਾ ਰਸ ਆਉਂਦਾ ਹੈ। ਗੁਰੂ ਜੀ, ਮੈਂ ਬੜਾ ਤ੍ਰਿਪਤ ਹਾਂ, ਅੰਨ ਪਾਣੀ ਦੀ ਲੋੜ ਨਹੀਂ ਰਹਿੰਦੀ। ਗੁਰੂ ਜੀ ਬਚਨ ਕੀਤਾ, ਸਿੱਖਾ ਨਿਹਾਲ। ਗੁਰੂ ਜੀ ਸਿੱਖ ਪਰ ਹੋਏ ਦਿਆਲ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।